ਅੰਬੇਡਕਰ ਅਮਰ ਰਹੇ, ਬਾਬਾ ਸਾਹਿਬ ਅੰਬੇਡਕਰ ਅਮਰ ਰਹੇ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੈਂ ਸਿਰਫ ਜਿਹੜਾ ਸੰਵਿਧਾਨ ਲਿਖ ਰਿਹਾ ਤੇ ਇਸ ਕਰਕੇ ਮੈਂ ਧਿਆਨ ਨਹੀਂ ਦਿੱਤਾ ਕਿ ਸਾਡੇ ਲੋਕਾਂ ਵੱਲ ਅੱਜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ। ਮੈਂ ਇਹ ਅਹਿਸਾਸ ਕਰਾਉਣਾ ਚਾਹੁੰਦਾ ਸੀ ਕਿ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ। ਇਸ ਕਰਕੇ ਲੱਡੂ ਸਾਹਿਬ ਉਹਨਾਂ ਨੇ ਰਿਜ਼ਰਵੇਸ਼ਨ ਇਹ ਰਾਖਵਾਂ ਕਰਨ ਦਾ ਹੱਕ ਲੈ ਕੇ ਦਿੱਤਾ ਕਿ ਜਿਨ੍ਹਾਂ ਨੂੰ ਮਾਨ ਅੱਜ ਤੱਕ ਪੁੱਛਿਆ ਨਹੀਂ ਗਿਆ। ਮੈਂ ਇਸ ਕਰਕੇ ਤੁਹਾਨੂੰ, ਜਿਵੇਂ ਤੁਹਾਨੂੰ ਅੱਜ ਮਹਿਸੂਸ ਹੋਇਆ ਤੇ ਸਾਡੇ ਵਰਗਾਂ ਨੂੰ ਕਿਵੇਂ ਮਹਿਸੂਸ ਹੁੰਦਾ ਹੋਊਗਾ, ਇਸ ਕਰਕੇ ਮੈਂ ਇਹ ਕੀਤਾ। ਇਹ ਗੱਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਲ ਜੁੜੀ ਹੋਈ ਛੱਬੀ ਤਰੀਕ ਕੀ ਹੈ? ਛੱਬੀ ਤਰੀਕ ਕੀ ਹੈ? ਛੱਬੀ ਤਰੀਕ ਨੂੰ ਸੰਵਿਧਾਨ ਸੌਂਪਿਆ ਗਿਆ। ਛੱਬੀ ਤਰੀਕ ਨੂੰ ਸੰਵਿਧਾਨ, ਛੱਬੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਕੀਤਾ ਗਿਆ। ਔਰ ਵੱਡੀ ਗੱਲ ਤੁਸੀਂ ਦੇਖੋਗੇ, ਸੰਵਿਧਾਨ ਸਭਾ ਦੀ ਜਿਹੜੀ ਕਮੇਟੀ ਸੀ, ਉਹਦੇ ਜਿਹੜੇ ਦਸਤਖਤ ਹੈ ਬਾਬਾ ਸਾਹਿਬ ਅੰਬੇਡਕਰ ਦੇ, ਉਹ ਵੀ ਛੱਬੀ ਨੰਬਰ ਤੇ ਹੈ। ਉਹ ਛੱਬੀ ਤਰੀਕ ਦੀ ਬਹੁਤ ਵੱਡੀ ਮਹੱਤਤਾ, ਦਸਤਖਤ ਦੇਖੋ ਛੱਬੀ ਨੰਬਰ ਤੇ ਆ ਉਹ ਵੀ। ਔਰ ਅੱਜ ਜਿਸ ਸੰਵਿਧਾਨ ਦੀ ਰਾਖੀ ਦੀ ਆਪਾਂ ਗੱਲ ਕਰਦੇ ਹਾਂ, ਭਰਾਵੋ, ਆਪਾਂ ਨੂੰ ਇੱਕ ਗੱਲ ਜ਼ਰੂਰ ਤਿੰਨ ਦਿਨਾਂ ਦੀ ਗੱਲ ਹੈ, ਸਮਝ ਆਉਣੀ ਚਾਹੀਦੀ ਹੈ। ਪਹਿਲਾਂ ਸੰਵਿਧਾਨ ਬਦਲਿਆ ਅਗਰਵਾਲ ਸਾਹਿਬ, ਆਈਪੀਐਸ ਨੂੰ ਬੀਐਨਐਸ ਕੀਤਾ, ਬੀਐਨਐਸ ਕਰਤਾ। ਹੁਣ ਇੱਕੀ ਤਰੀਕ ਨੂੰ ਇੱਕ ਨਵਾਂ ਕਾਨੂੰਨ ਆ ਗਿਆ ਜਿਹਦੀ ਕਿਸੇ ਨੇ ਜ਼ਿਕਰ ਨਹੀਂ ਕੀਤਾ। ਮੈਂ ਕਿਉਂ ਕਰਨਾ ਚਾਹੁੰਦਾ ਕਿ ਜਿਹੜਾ ਲੇਬਰ ਐਕਟ ਹੈ, ਲੇਬਰ ਐਕਟ ਨੂੰ ਤੋੜ ਕੇ ਚਾਰ ਲੇਬਰ ਕੋਡ ਨੋਟੀਫਿਕੇਸ਼ਨ ਕਰਤੇ, ਚਾਰ ਲੇਬਰ ਕੋਡ ਨੋਟੀਫਿਕੇਸ਼ਨ ਕਰਤੇ, ਜਿਹਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਕਹਿੰਦਾ ਵੀ ਅੱਠ ਘੰਟੇ ਕੰਮ ਤੁਸੀਂ ਕਰਨਾ ਹੈ, ਤੇ ਉਹ ਨੋਟੀਫਿਕੇਸ਼ਨ ਕਹਿੰਦੇ ਹੈ ਕਿ ਕੋਈ ਵੀ ਮਾਲਕ ਬਾਰਾਂ ਘੰਟੇ ਕੰਮ ਤੁਹਾਡੇ ਤੋਂ ਲੈ ਸਕਦਾ ਹੈ। ਕਿਸੇ ਵੀ ਮਹਿਲਾ ਨੂੰ ਬਾਰਾਂ ਘੰਟੇ ਨੌਕਰੀ ਕਰਨ ਵਾਸਤੇ, ਕੰਮ ਕਰਨ ਵਾਸਤੇ ਕੋਈ ਵੀ ਫੈਕਟਰੀ ਮਾਲਕ, ਕੋਈ ਵੀ ਪੂੰਜੀਪਤੀ ਮਜਬੂਰ ਕਰ ਸਕਦਾ, ਉਹ ਮਨਾ ਨਹੀਂ ਕਰ ਸਕਦਾ। ਇਸ ਸੰਵਿਧਾਨ ਤੋੜਨ ਨੂੰ ਤੋੜਨ ਵਾਲਾ ਕੰਮ ਕੀਤਾ। ਕੋਈ ਸਮਾਜਿਕ ਸੁਰੱਖਿਆ ਨਹੀਂ, ਕੋਈ ਮਿਨੀਮਮ ਵੇਜ ਨਹੀਂ, ਕੋਈ ਬੀਮਾ ਨਹੀਂ। ਔਰ ਸਭ ਤੋਂ ਮਾੜੀ ਗੱਲ ਕੀ ਉਹਨਾਂ ਦੇ ਨੋਟੀਫਿਕੇਸ਼ਨਾਂ ਦੇ ਵਿੱਚ ਹੋਈ ਹੈ? ਕੋਈ ਵੀ ਫੈਕਟਰੀ ਦਾ ਮਾਲਕ, ਕੋਈ ਵੀ ਉਦਯੋਗਪਤੀ, ਕੋਈ ਵੀ ਅਦਾਰਾ, ਕੋਈ ਠੇਕੇਦਾਰ ਕੋਲ ਕੰਮ ਕਰਦਾ, ਵੀ ਆਊਟਸੋਰਸ ਤੇ ਕੰਮ ਕਰਦਾ ਹੈ, ਬਿਨਾਂ ਨੋਟਿਸ ਦਿੱਤੇ ਉਸ ਨੂੰ ਨੌਕਰੀ ਤੋਂ ਕੱਢ ਸਕਦਾ ਹੈ। ਇਹ ਚਾਰ
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕੇਕੇਸੀ ਕਾਂਗਰਸ ਪੰਜਾਬ ਪ੍ਰਦੇਸ਼, ਨੈਸ਼ਨਲ ਦਲਿਤ ਮਹਾਪੰਚਾਇਤ। ਅੱਜ ਕਾਂਗਰਸ ਦੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਦੇਸ਼ ਭਰ ਦੇ ਵਿੱਚ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਹੈ। ਛੱਬੀ ਨਵੰਬਰ ਨੂੰ ਅੱਜ ਦੇ ਦਿਨ ਪਵਿੱਤਰ ਸੰਵਿਧਾਨ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਇਆ ਗਿਆ ਸੀ, ਉਹ ਸਰਕਾਰ ਨੂੰ ਸੌਂਪਿਆ ਗਿਆ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹ ਸੰਵਿਧਾਨ ਜਿਹੜਾ ਹੈ ਲਾਗੂ ਹੋਇਆ। ਵੱਡੀ ਗੱਲ ਇਹ ਹੈ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜੋ ਦੁਨੀਆ ਦੇ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਬੰਦੇ ਸੀ, ਬੱਤੀ ਡਿਗਰੀਆਂ ਉਹਨਾਂ ਦੇ ਕੋਲ ਸੀ ਔਰ ਹਰ ਐਂਗਲ ਤੋਂ ਮਹਿਲਾਵਾਂ ਨੂੰ ਲੈ ਕੇ, ਐਸਸੀ, ਐਸਟੀ, ਓਬੀਸੀ, ਮਿਨੋਰਟੀ, ਸਾਰੀਆਂ ਚੀਜ਼ਾਂ ਨੂੰ ਲੈ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਹਰ ਵਰਗ ਦੇ ਹਿੱਤਾਂ ਦਾ ਧਿਆਨ ਰੱਖਿਆ ਔਰ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਧਰਮ ਨਿਰਪੱਖ ਸਮਾਨਤਾ ਵਾਲਾ ਸੰਵਿਧਾਨ ਭਾਰਤ ਦੇਸ਼ ਨੂੰ ਸਾਡੇ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦਿੱਤਾ। ਪਰ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਰਐਸਐਸ ਦੇ ਇਸ਼ਾਰੇ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ, ਕਿਉਂਕਿ ਰਾਹੁਲ ਗਾਂਧੀ ਜੀ ਨੇ ਸੰਵਿਧਾਨ ਬਚਾਓ, ਵੋਟ ਅਧਿਕਾਰ ਬਚਾਓ ਯਾਤਰਾ ਸ਼ੁਰੂ ਕੀਤੀਆਂ। ਅੱਜ ਦੇਸ਼ ਭਰ ਦੇ ਵਿੱਚ ਸਵਾਲ ਉੱਠਦੇ ਹੈ ਕਿ ਦੇਖੋ, ਬਿਹਾਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਰਹੀ ਸੀ, ਪਰ ਬਣਦੇ ਬਣਦੇ ਉਹ ਸਰਕਾਰ ਜਿਹੜੀ ਆ ਚੋਣ ਕਮਿਸ਼ਨ ਦੀ ਮਦਦ ਨਾਲ ਬੀਜੇਪੀ ਨੇ ਬਣਾ ਲਈ। ਹਰਿਆਣੇ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਬਣ ਰਹੀ ਸੀ ਤੇ ਚੋਣ ਕਮਿਸ਼ਨ ਦੀ ਮਦਦ ਦੇ ਨਾਲ ਵੋਟ ਚੋਰੀ ਕਰਕੇ ਹਰਿਆਣੇ 'ਚ ਕਾਂਗਰਸ ਪਾਰਟੀ ਦੀ ਸਰਕਾਰ ਨਹੀਂ ਬਣਨ ਦਿੱਤੀ। ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਬਣਦੀ ਸੀ। ਤੋ ਇਸ ਕਰਕੇ ਵੋਟ ਚੋਰੀ ਦਾ ਜਿਹੜਾ ਮੁੱਦਾ ਹੈਗਾ, ਵੋਟ ਚੋਰ ਗੱਦੀ ਛੋੜ ਰਾਹੁਲ ਗਾਂਧੀ ਜੀ ਨੇ ਛੇੜਿਆ ਹੈ। ਅੱਜ ਸੰਵਿਧਾਨ ਬਚਾਉਣ ਦੀ ਲੋੜ ਹੈ, ਵੋਟ ਅਧਿਕਾਰ ਬਚਾਉਣ ਦੀ ਲੋੜ ਹੈ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਮਿਸ਼ਨ ਬਚਾ ਕੇ ਰੱਖਣ ਦੀ ਲੋੜ ਹੈ। ਐਸਸੀ, ਐਸਟੀ, ਓਬੀਸੀ, ਮਿਨੋਰਟੀ, ਜਿਹੜੀ ਜਿਹੜਾ ਵਰਗ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਰਿਹਾ, ਤੇ ਇਸ ਰੀੜ੍ਹ ਦੀ ਹੱਡੀ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਹੈ। ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਖੜਗੇ ਸਾਹਿਬ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਦਾ ਇਹ ਦਿਨ ਜਿਹੜਾ ਹੈਗਾ ਸੰਵਿਧਾਨ ਦਿਵਸ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਾਂ ਮੈਂ ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਹ ਇਕੱਲਾ ਕਾਂਗਰਸ ਪਾਰਟੀ ਦਾ ਮੁੱਦਾ ਨਹੀਂ ਹੈ, ਇਹ ਦੇਸ਼ ਵਾਸੀਆਂ ਦਾ ਮੁੱਦਾ ਹੈ। ਅੱਜ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੈ। ਅੱਜ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ ਹੈ। ਐਸਸੀ, ਐਸਟੀ, ਓਬੀਸੀ ਨੂੰ ਪਾੜਨ ਵਾਸਤੇ ਹਿੰਦੂ ਹਿੰਦੂ ਕਰਕੇ ਜਿਹੜਾ ਹੈ ਦੇਸ਼ ਨੂੰ ਅਹ, ਏਕਤਾ ਤੇ ਅਖੰਡਤਾ ਨੂੰ ਖਤਰਾ ਪੈਦਾ ਕਰਕੇ ਦੇਸ਼ ਦੇ ਟੁਕੜੇ ਕਰਨ ਵੱਲ ਆਰਐਸਐਸ ਤੇ ਬੀਜੇਪੀ ਵੱਧ ਰਹੀ ਹੈ। ਤੋਂ ਸੰਵਿਧਾਨ ਨੂੰ ਬਚਾਉਣ ਦੇ ਲਈ ਅੱਜ ਹਰ ਭਾਰਤ ਦੇਸ਼ ਦੇ ਹਰ ਨਾਗਰਿਕ ਦਾ ਫਰਜ਼ ਬਣ- ਫਰਜ਼ ਬਣਦਾ ਹੈ। ਜੇ ਸੰਵਿਧਾਨ ਬਚੂਗਾ, ਵੋਟ ਅਧਿਕਾਰ ਬਚੂਗਾ। ਜੇ ਵੋਟ ਅਧਿਕਾਰ ਬਚੂਗਾ ਤਾਂ ਲੋਕਤੰਤਰ ਬਚੂਗਾ। ਵੋਟ ਦੇ ਅਧਿਕਾਰ ਕਰਕੇ ਹੀ ਜਿਹੜੇ ਲੋਕ ਹੈਗੇ ਆ, ਜਨਤਾ ਜਿਹੜੀ ਹੈਗੀ ਹੈ, ਆਪਣੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ, ਆਵਾਜ਼ ਉਠਾ ਸਕਦੀ ਹੈ। ਸੋ ਇਸ ਕਰਕੇ ਮੈਂ ਦੇਸ਼ ਵਾਸੀਆਂ ਨੂੰ ਜਿੱਥੇ ਸੰਵਿਧਾਨ ਦਿਵਸ ਦੀ ਮੁਬਾਰਕਬਾਦ ਦਿੰਦਾ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਵੱਲੋਂ ਕੀਤੀ ਸਖਤ ਮਿਹਨਤ ਨੂੰ ਸਲੂਟ ਕਰਦਾ, ਉੱਥੇ ਅਪੀਲ ਕਰਦਾ ਕਿ ਆਓ ਭਾਰਤ ਦੇਸ਼ ਦਾ ਹਰ ਨਾਗਰਿਕ ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਨੂੰ ਬਚਾਉਣ ਲਈ ਅੱਗੇ ਆਵੇ ਤੇ ਰਾਹੁਲ ਗਾਂਧੀ ਵੱਲੋਂ ਛੇੜੀ ਮੁਹਿੰਮ ਦੇ ਵਿੱਚ ਸ਼ਾਮਲ ਹੋਵੇ।
ਠੀਕ।